ਰੈਡੀ। ਅਜੋਕੇ ਸਮੇਂ ਵਿੱਚ ਮੋਬਾਈਲ ਫੋਨ ਮਨੁੱਖ ਦਾ ਪਹਿਲਾ ਪਿਆਰ ਸਾਬਤ ਹੋ ਚੁੱਕਾ ਹੈ ਡੰਡੀ। ਹਰੇਕ ਉਮਰ ਦਾ ਬੰਦਾ, ਔਰਤ ਇਸ ਆਧੁਨਿਕ ਸੂਚਨਾ ਸੰਚਾਰ ਯੰਤਰ ਨੂੰ ਆਪਣੇ ਹੱਥ ਵਿੱਚ ਫੜ ਕੇ ਤੁਰਨ ਵਿੱਚ ਆਪਣੀ ਸ਼ਾਨ ਸਮਝਦਾ ਹੈ ਡੰਡੀ। ਇਸ ਨਾਲੋਂ ਵਿਛੋੜਾ ਉਸ ਨੂੰ ਬਰਦਾਸ਼ਤ ਨਹੀਂ ਡੰਡੀ। ਇਸ ਤੋਂ ਪ੍ਰਾਪਤ ਦੁੱਖ ਸੁੱਖ ਨੂੰ ਉਹ ਇੱਕੋ ਜਿਹਾ ਗਿਣਦਾ ਹੈ ਡੰਡੀ। ਬੇਸ਼ੱਕ ਸਾਇੰਸ ਦੀ ਇਸ ਕਾਢ ਨੇ ਸੰਸਾਰ ਵਾਸੀਆਂ ਦੀ ਜ਼ਿੰਦਗੀ ਨੂੰ ਹੈਰਾਨੀਜਨਕ ਕ੍ਰਾਂਤੀ ਲਿਆਂਦੀ ਹੈ ਡੰਡੀ। ਪਰ ਜ਼ਿੰਦਗੀ ਨੂੰ ਮਿਲਣ ਦੇ ਪੈਮਾਨੇ ਬਦਲ ਗਏ ਹਨ ਡੰਡੀ। ਕਿਰਤ ਕਮਾਈਆਂ ਵਿੱਚ ਅੰਤਰ ਆ ਗਿਆ ਹੈ ਡੰਡੀ। ਕਿੱਤਿਆਂ ਉੱਤੇ, ਰੋਜ਼ੀ ਰੋਟੀ ਉੱਤੇ ਇਹ ਮੋਬਾਈਲ ਫੋਨ ਬੇਹੱਦ ਅਸਰਅੰਦਾਜ਼ ਹੋਇਆ ਹੈ ਡੰਡੀ। ਮਨੋਰੰਜਨ ਦਾ ਤਾਂ ਇਹ ਏਡਾ ਤਕੜਾ ਸਾਧਨ ਸਾਬਤ ਹੋ ਰਿਹਾ ਹੈ ਕਿ ਜਮਾਂ ਹੀ ਨਵਾਂ ਯੁੱਗ ਬੂਹੇ ਆਣ ਖੜ੍ਹਾ ਹੋਇਆ ਹੈ ਡੰਡੀ। ਦੂਜੇ ਪਾਸੇ ਡਾਕਟਰ ਸਾਹਿਬਾਨ ਇਸ ਦੀ ਜ਼ਿਆਦਾ ਵਰਤੋਂ ਤੋਂ ਸਾਨੂੰ ਸਾਵਧਾਨ ਕਰਦੇ ਹਨ ਡੰਡੀ। ਕਹਿੰਦੇ ਹਨ ਕਿ ਇਹ ਕੰਨਾਂ ਦੀ ਸੁਣਨ ਸ਼ਕਤੀ ਉੱਤੇ ਅਸਰ ਪਾਉਂਦਾ ਹੈ ਡੰਡੀ। ਅੱਖਾਂ ਦੀ ਨਜ਼ਰ ਉੱਤੇ ਵੀ ਭੈੜਾ ਪ੍ਰਭਾਵ ਪਾਉਂਦਾ ਹੈ ਡੰਡੀ। ਇਸ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਮਨੁੱਖ ਦੀ ਸਮੁੱਚੀ ਸਰੀਰਕ ਸਮਰੱਥਾ ਨੂੰ ਲਪੇਟ ਵਿੱਚ ਲੈ ਕੇ ਸਮੱਸਿਆਵਾਂ ਪੈਦਾ ਕਰਦੀਆਂ ਹਨ ਡੰਡੀ। ਮਨੋਚਿਕਿਤਸਕ ਇਸ ਨਾਲ ਚਿੰਬੜਨ ਵਾਲੇ ਮਾਨਸਿਕ ਰੋਗਾਂ ਦੀ ਲੰਬੀ ਸੂਚੀ ਨਾਲ ਸਾਨੂੰ ਹੈਰਾਨ ਕਰਦੇ ਹਨ ਡੰਡੀ। ਬੰਦੇ ਦੀ ਮਾਨਸਿਕ ਦਸ਼ਾ ਬਿਆਨ ਦੀਆਂ ਅਨੇਕਾਂ ਰੀਲਾਂ ਫੇਸਬੁੱਕ ਅਤੇ ਯੂਟਿਊਬ ਉੱਤੇ ਦੇਖਣ ਨੂੰ ਰੈਡੀ ਮਿਲਦੀਆਂ ਹਨ, ਜੋ ਬੰਦੇ ਦੀ ਹੈਰਾਨੀ ਦੀ ਹੱਦ ਨੂੰ ਵੀ ਪਾਰ ਕਰ ਜਾਂਦੀਆਂ ਹਨ ਡੰਡੀ। ਇੱਕ ਰੀਲ ਵਿੱਚ ਤੱਕਿਆ ਕਿ ਮੋਬਾਈਲ ਦੀ ਦੁਨੀਆ ਵਿੱਚ ਗਵਾਚੀ ਇੱਕ ਔਰਤ ਨੇ ਆਪਣੀ ਗੋਦ ਵਿੱਚ ਬੱਚੇ ਨੂੰ ਫਰਿੱਜ ਵਿੱਚ ਬੰਦ ਕਰ ਦਿੱਤਾ ਸੀ ਡੰਡੀ। ਬੱਚਾ ਬੜੀ ਮੁਸ਼ੱਕਤ ਤੋਂ ਬਾਅਦ ਠੰਡੀ ਯੱਖ ਫਰਿੱਜ ਵਿੱਚੋਂ ਕੱਢਿਆ ਡੰਡੀ। ਬੱਚੇ ਦਾ ਬੇਹੱਦ ਬੁਰਾ ਹਾਲ ਸੀ ਡੰਡੀ। ਮੋਬਾਇਲ ਵਿੱਚ ਖੁੱਭ ਕੇ ਕਈ ਬੰਦੇ ਆਪਣੀਆਂ ਜਾਨਾਂ ਤੋਂ ਹੱਥ ਧੋ ਬੈਠੇ ਹਨ ਡੰਡੀ। ਅਖ਼ਬਾਰਾਂ ਵਿੱਚ ਸੁਰਖੀਆਂ ਬਣੀਆਂ ਖ਼ਬਰਾਂ ਇਸ ਸੱਚ ਨੂੰ ਸਿੱਧ ਕਰਦੀਆਂ ਹਨ ਡੰਡੀ। ਮੋਬਾਇਲ ਨੇ ਮਨੁੱਖ ਦੀ ਜ਼ਿੰਦਗੀ ਇੰਜ ਬਦਲੀ ਹੈ ਕਿ ਉਸ ਦੀਆਂ ਰੁਚੀਆਂ ਅਤੇ ਸ਼ੌਕ ਬਦਲ ਗਏ ਡੰਡੀ। ਰਿਸ਼ਤਿਆਂ ਦੀ ਕਦਰ ਮੋਬਾਇਲ ਖਾ ਗਿਆ ਡੰਡੀ। ਮੋਬਾਇਲ ਦਾ ਹਾਜ਼ਮਾ ਅਜਿਹਾ ਹੈ ਕਿ ਸਭ ਕੁਝ ਖਾ ਗਿਆ ਡੰਡੀ। ਉਹ ਤਾਂ ਡਕਾਰ ਵੀ ਨਹੀਂ ਮਾਰਦਾ ਡੰਡੀ। ਕਈ ਕਾਰੋਬਾਰ ਤਾਲਾਬੰਦ ਹੋ ਗਏ ਡੰਡੀ। ਚੀਜ਼ਾਂ ਦੀ ਵਿਕਰੀ ਬੰਦ ਹੋ ਗਈ ਡੰਡੀ। ਮੋਬਾਇਲ ਦੀ ਵਿਕਰੀ ਵਧ ਗਈ ਡੰਡੀ। ਇਹ ਕਈ ਕਿੱਤਾਕਾਰਾਂ ਨੂੰ ਸੜਕ ਉੱਤੇ ਲੈ ਆਇਆ ਡੰਡੀ। ਇੰਨਾ ਹੋਣ ਦੇ ਬਾਵਜੂਦ ਲੋਕਾਂ ਵਿੱਚ ਇਸ ਦਾ ਸ਼ੌਕ ਸਿਖਰ ਉੱਤੇ ਹੈ ਡੰਡੀ। ਕੀ ਕਹੀਏ, ਕੀ ਕਹੀਏ, ਮੋਬਾਇਲ ਦੇ ਦੁੱਖ ਸੁੱਖ ਮੁੱਕਦੇ ਹੀ ਨਹੀਂ ਡੰਡੀ। ਕਵੀ ਮਾਂ ਬੋਲੀ ਦਾ ਪਿਆਰਾ ਬਣ ਕੇ ਇਸ ਦੀ ਮਹੱਤਤਾ ਉੱਤੇ ਝਾਤ ਪਾਉਂਦਾ ਹੈ ਡੰਡੀ। ਕਿਵਿਤਾ "ਮੈਂ ਬਾਲ ਪੜ੍ਹਾਉਣੇ" ਵੇਖੀ ਜਾ ਸਕਦੀ ਹੈ ਡੰਡੀ। ਕਵੀ ਨੇ ਆਰਥਿਕ ਥੁੜਾਂ ਦੇ ਮਾਰੇ ਲੋਕਾਂ ਦੀ ਵੇਦਨਾ ਵੀ ਪ੍ਰਗਟ ਕੀਤੀ ਹੈ ਡੰਡੀ। ਰੱਬ ਦੇ ਪਿਆਰੇ ਕਿਵਿਤਾ ਵੇਖੀ ਜਾ ਸਕਦੀ ਹੈ ਡੰਡੀ।